ਜੈ ਸ਼੍ਰੀ ਮਹਾਕਾਲ। ਸਾਡੀ ਟੀਮ ਸਮਾਜ ਸੇਵਾ ਸੰਕਲਪ ਦੇ ਕੋਲ ਇੱਕ ਕੇਸ ਆਇਆ ਸੀ ਭੈਣ ਦਾ। ਇਹ ਕ੍ਰਿਸ਼ਨਾ ਨਗਰ ਦੇ ਵਿੱਚ ਰਹਿੰਦੇ ਆ, 15 ਨੰਬਰ ਗਲੀ ਦੇ ਵਿੱਚ, ਸਿਟੀ ਜਿਮ ਦੇ ਕੋਲ। ਇਹ ਕੇਸ ਸਾਡੇ ਕੋਲ ਅੱਜ ਹੀ ਆਇਆ ਤੇ ਅਸੀਂ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਇਸ ਭੈਣ ਦੀ ਕੰਡੀਸ਼ਨ ਬਹੁਤ ਜ਼ਿਆਦਾ ਖਰਾਬ ਆ, ਬੈੱਡ ਸੋਰ ਬਹੁਤ ਜ਼ਿਆਦਾ ਹੋਏ ਦੇ ਆ ਬਾਡੀ ਤੇ ਇਹਨਾਂ ਦੇ। ਤੇ ਇਹਨਾਂ ਦਾ ਬੱਚਾ ਆ 5 ਸਾਲ ਦਾ, ਇਹ ਫਾਦਰ ਸਾਹਿਬ ਆ, ਇਹ ਬ੍ਰਦਰ ਆ। ਤੇ ਅਸੀਂ ਸ਼ਹਿਰ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਇਸ ਭੈਣ ਦੀ ਮਦਦ ਵਾਸਤੇ ਅੱਗੇ ਆਓ। ਸਾਨੂੰ ਇੱਕ ਵਧੀਆ ਜਿਹੜਾ ਕਿ ਇਹਨਾਂ ਦੇ ਡਾਕਟਰ ਦੀ ਜ਼ਰੂਰਤ ਆ। ਇਹਨਾਂ ਦੇ ਕਾਫੀ ਹੱਦ ਤੱਕ ਬੈੱਡ ਸੋਰ ਹੋ ਚੁੱਕੇ ਆ ਬਾਡੀ ਤੇ। ਸਾਨੂੰ ਕੁਝ ਐਦਾਂ ਦੇ ਡਾਕਟਰ ਦੀ ਹੈਲਪ ਦੀ ਜ਼ਰੂਰਤ ਆ ਜੋ ਇਹਨਾਂ ਨੂੰ ਠੀਕ ਕਰ ਸਕੇ। ਇਹਨਾਂ ਦਾ ਬਾਕੀ ਟ੍ਰੀਟਮੈਂਟ ਜਿਹੜਾ ਪੀਜੀਆਈ ਦੇ ਵਿੱਚ ਚੱਲ ਰਿਹਾ ਆ, ਪਰ ਉਹ ਪੀਜੀਆਈ ਦੇ ਡਾਕਟਰਾਂ ਨੇ ਟ੍ਰੀਟਮੈਂਟ ਬੰਦ ਕਰ ਦਿੱਤਾ, ਕਿਉਂਕਿ ਇਹਨਾਂ ਦੀ ਬਾਡੀ ਤੇ ਬਹੁਤ ਜ਼ਿਆਦਾ ਮਾਤਰਾ 'ਚ ਨਾ ਬੈੱਡ ਸੋਰ ਹੋ ਚੁੱਕੀ ਹੈ ਔਰ ਜਦ ਤੱਕ ਉਹ ਠੀਕ ਨਹੀਂ ਹੋਏਗਾ, ਅੱਗੇ ਦਾ ਟ੍ਰੀਟਮੈਂਟ ਇਹਨਾਂ ਦਾ ਚੱਲ ਨਹੀਂ ਪਾਏਗਾ। ਤੇ ਅਸੀਂ ਕੋਈ ਵੀ ਜਿਹੜੇ ਕਾਬਿਲ ਡਾਕਟਰ ਹੈਗੇ, ਉਹਨਾਂ ਤੋਂ ਹੈਲਪ ਦੀ ਅਪੀਲ ਕਰਦੇ ਹਾਂ ਕਿ ਇਸ ਭੈਣ ਵਾਸਤੇ ਸਾਡੀ ਟੀਮ ਦਾ ਸਾਥ ਦਿਓ, ਤਾਂ ਕਿ ਇਸ ਬੱਚੇ ਦੀ ਮਾਂ ਇਹਦੇ ਨਾਲ ਰਹਿ ਸਕੇ ਤੇ ਸਾਡਾ ਸਹਿਯੋਗ ਕਰੋ। ਟੀਮ ਸਮਾਜ ਸੇਵਾ ਸੰਕਲਪ ਹੁਸ਼ਿਆਰਪੁਰ। ਜੈ ਸ਼੍ਰੀ ਮਹਾਕਾਲ।